ਜੈ ਮਈਆ ਸਰਕਾਰ ਦੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਸੀ ਦਰਬਾਰ ਮਈਆ ਭਗਵਾਨ ਜੀ ਫਿਲੌਰ ਵਾਲੇ, ਜੋ ਕਿ ਅੱਜ ਨਿੰਮੋ ਸਰਕਾਰ, ਜੋ ਕਿ ਇਸ ਦਰਬਾਰ ਦੇ ਹੁਣ ਕਰਤਾ ਧਰਤਾ ਨੇ, ਜੋ ਕਿ ਦਰਬਾਰ ਦੀ ਸਾਰੀ ਸਾਜੋ ਸੰਭਾਲ ਦਾ ਕੰਮ ਨਿੰਮੋ ਸਰਕਾਰ ਦੀ ਦੇਖ ਰੇਖ ਹੇਠ ਹੋ ਰਿਹਾ ਜੀ। ਤੇ ਅੱਜ ਨਿੰਮੋ ਸਰਕਾਰ ਜੀ ਦਾ ਜਨਮ ਦਿਨ ਆ। ਸੇਵਾਦਾਰ ਨੇ ਮਈਆ ਸਰਕਾਰ ਦੇ ਦਰਬਾਰ ਦੇ, ਜੋ ਕਿ ਇਸ ਟਾਈਮ ਗੱਦੀ ਨਸ਼ੀਨ ਨੇ, ਤੇ ਉਹਨਾਂ ਦੇ ਅੱਜ ਜਨਮ ਦਿਨ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਬਹੁਤ ਹੀ ਸੋਹਣੇ ਸੋਹਣੇ ਕੇਕ ਲੈ ਕੇ ਮਾਤਾ ਦੇ ਚਰਨਾਂ ਵਿੱਚ ਪਹੁੰਚੇ ਨੇ, ਅੱਜ ਮਈਆ ਦਰਬਾਰ ਤੇ ਪਹੁੰਚੇ ਨੇ। ਤੇ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ 'ਚ ਜ਼ਰੂਰ ਦੱਸਣਾ ਕੌਣ ਕੌਣ ਮਈਆ ਸਰਕਾਰ ਦੇ ਆਉਂਦਾ ਆ ਜੀ, ਤੇ ਕਿਹਨੇ ਕਿਹਨੇ ਮਈਆ ਸਰਕਾਰ ਦਾ ਮੇਲਾ ਦੇਖਿਆ, ਦਰਬਾਰ ਤੇ ਕੌਣ ਕੌਣ ਹਾਜ਼ਰੀਆਂ ਲਵਾਉਣ ਆ ਰਹੇ ਆ। ਤੇ ਅੱਜ ਬਹੁਤ ਹੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੈ ਇਸ ਦਰਬਾਰ ਤੇ। ਇਹ ਦਰਬਾਰ ਕੋਈ ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਆ। ਤੁਸੀਂ ਕਦੀ ਵੀ ਇੰਟਰਨੈਟ ਤੇ, YouTube ਤੇ ਸਰਚ ਕਰੋਗੇ ਤਾਂ ਮਈਆ ਸਰਕਾਰ ਫਿਲੌਰ ਵਾਲੇ ਤੇ ਬਿਲਕੁਲ ਤੁਹਾਨੂੰ ਪਹਿਲਾ ਵੀਡੀਓ ਮਿਲਣਗੀਆਂ ਦਰਬਾਰ ਦੀਆਂ ਇੱਕ ਸੈਕਿੰਡ ਦੇ ਵਿੱਚ ਵਿੱਚ। ਤੇ ਬਹੁਤ ਹੀ ਵਧੀਆ ਅੱਜ ਉਪਰਾਲਾ ਕੀਤਾ। ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਆਪਣੇ ਘਰਾਂ ਤੋਂ ਕੇਕ ਲੈ ਕੇ ਆਪਣੀ ਹਾਜ਼ਰੀਆਂ ਲਵਾਉਣ ਆਏ ਆਪਣੇ ਰਹਿਬਰਾਂ ਦੇ ਚਰਨਾਂ ਦੇ ਵਿੱਚ। ਤੇ ਮਈਆ ਸਰਕਾਰ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ।